ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਦੇ ਖਾਤੇ 'ਚ 11-1100 ਰੁਪਇਆ ਪਾਉਣਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਬੰਦ ਪਿਆ ਨਰੇਗਾ ਦਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿਛਲੇ ਸਮੇਂ ਅਲਾਟ ਕੀਤੇ ਪਲਾਟਾਂ ਤੇ ਕਬਜ਼ੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਕੀ ਨਾਮ ਆ ਤੁਹਾਡਾ ਤੇ ਕਿਹੜੀ ਜਥੇਬੰਦੀ, ਕੀ ਨਾਮ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਜ਼ਿਲ੍ਹਾ ਪੱਧਰ ਦੇ ਉੱਤੇ 6 ਮਜ਼ਦੂਰ ਜਥੇਬੰਦੀਆਂ ਵੱਲੋਂ, ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰ ਦੇ ਅੱਗੇ ਅਣਮਿੱਥੇ ਸਮੇਂ ਦਾ ਧਰਨਾ ਜਿਹੜਾ ਉਹ ਸ਼ੁਰੂ ਕੀਤਾ ਹੈਗਾ। ਇਹ ਧਰਨੇ ਦੇ ਵਿੱਚ ਸਾਡੀਆਂ ਉਹ ਮੰਗਾਂ ਨੇ ਕਿ ਸਾਰੇ ਪੰਜਾਬ ਦੇ ਵਿੱਚ ਜਿਹੜਾ ਮਨਰੇਗਾ ਦਾ ਕੰਮ ਆ, ਉਹ ਕੇਂਦਰ ਦੀ ਮੋਦੀ ਸਰਕਾਰ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਇਕਜੁੱਟ ਹੋ ਕੇ ਬੰਦ ਕਰਤਾ। ਹਰ ਸਾਲ ਜਿਹੜੇ ਮਨਰੇਗਾ ਦੇ ਬਜਟ ਆ, ਉਹ ਘਟਾਏ ਜਾ ਰਹੇ ਨੇ। ਜਿਹੜੇ ਕੰਮਾਂ ਵਾਸਤੇ ਕੰਮ ਆਉਂਦਾ ਹੈਗਾ ਪੈਸਾ, ਉਹ ਪੈਸਾ ਹੋਰਾਂ ਕੰਮਾਂ ਤੇ ਲਾ ਕੇ ਮਜ਼ਦੂਰਾਂ ਨੂੰ ਵਿਹਲੇ ਰੱਖਿਆ ਜਾ ਰਿਹਾ, ਜਿਹਦੇ ਕਰਕੇ ਬੇਰੁਜ਼ਗਾਰੀ ਦਾ ਆਲਮ ਆ ਜਿਹੜਾ ਉਹ ਸਾਡੇ ਮਨਰੇਗਾ ਮਜ਼ਦੂਰਾਂ 'ਚ ਵੱਡੀ ਪੱਧਰ ਤੇ ਫੈਲਿਆ ਹੋਇਆ, ਜਿਹਦੇ ਕਰਕੇ ਉਹਨਾਂ ਨੂੰ ਦੋ ਡੰਗ ਦੀ ਰੋਟੀ ਆ ਜਿਹੜੀ ਉਹ ਨਸੀਬ ਹੋਣੋਂ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ। ਦੂਜੀ ਗੱਲ ਸਾਡੀ ਇਹ ਹੈਗੀ ਆ ਕਿ ਪੰਜਾਬ ਦੇ ਅੰਦਰ ਮੀਂਹ ਪਏ ਆ, ਹੜ੍ਹ ਆਏ ਆ, ਮਜ਼ਦੂਰਾਂ ਦੇ ਘਰ ਡਿੱਗ ਗਏ, ਮਜ਼ਦੂਰਾਂ ਦੀਆਂ ਕੰਧਾਂ ਨੇ ਜਿਹੜੀਆਂ ਉਹ ਪਾਟ ਗਈਆਂ। ਅਜੇ ਤੱਕ ਸਰਕਾਰ ਨੇ ਉਹਨਾਂ ਜਿਹੜੇ ਦੁਖੀ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ੇ ਦਾ ਅਜੇ ਤੱਕ ਧੇਲਾ ਉਹਨਾਂ ਦੇ ਹੱਥਾਂ ਤੇ ਨਹੀਂ ਰੱਖਿਆ ਹੈਗਾ। ਇਹਦੇ ਨਾਲ ਹੀ ਸਾਡੀਆਂ ਜੋ ਚੋਣਾਂ ਵੇਲੇ ਆਮ ਆਦਮੀ ਪਾਰਟੀ ਨੇ ਮੰਗਾਂ ਕੀਤੀਆਂ ਸੀ, ਐਲਾਨ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ, ਉਹਨਾਂ ਦੇ ਵਿੱਚੋਂ ਮਜ਼ਦੂਰਾਂ ਨੂੰ ਬਿਲਕੁਲ ਦਰਕਨਾਰ ਕਰਕੇ ਭਗਵੰਤ ਮਾਨ ਸਰਕਾਰ ਨੇ ਇਸ ਕਿਸਮ ਦਾ ਸਬੂਤ ਦਿੱਤਾ ਹੈਗਾ ਵੀ ਭਾਵੇਂ ਡਾਕਟਰ ਅੰਬੇਦਕਰ ਸਾਹਿਬ ਦੀ ਫੋਟੋ ਉਹਨਾਂ ਨੇ ਆਪਦੇ ਦਫ਼ਤਰ 'ਚ ਲਾਤੀ, ਭਗਤ ਸਿੰਘ ਦੀ ਫੋਟੋ ਆਪਦੇ ਦਫ਼ਤਰ 'ਚ ਲਾਤੀ, ਪਰ ਦਲਿਤਾਂ ਨੂੰ ਉਹਨਾਂ ਨੇ ਬਿਲਕੁਲ ਕੰਨੀ ਦੇ ਕਿਆਰੇ ਵਾਂਗੂ ਪਿੱਛੇ ਛੱਡਿਆ ਹੋਇਆ। ਨਾ ਔਰਤਾਂ ਨੂੰ 1100 ਰੁਪਏ ਦਿੱਤਾ ਜਾ ਰਿਹਾ, ਨਾ ਪਲਾਟ ਦਿੱਤੇ ਜਾ ਰਹੇ ਆ, ਨਾ ਮਤਲਬ ਸਮੇਂ ਸਿਰ ਕਣਕ ਦਿੱਤੀ ਜਾ ਰਹੀ ਹੈਗੀ ਆ। ਮਨਰੇਗਾ ਕੰਮ ਉਹ ਬੰਦ ਪਿਆ ਹੈਗਾ। ਇਹਦੇ ਹਿਸਾਬ ਨਾਲ ਹੜ੍ਹਾਂ ਦੌਰਾਨ ਵੀ ਜਿਹੜੇ ਮਜ਼ਦੂਰ ਪ੍ਰਭਾਵਿਤ ਹੋਇਆ, ਉਹਨਾਂ ਨੂੰ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਹੈਗਾ। ਇਸ ਕਰਕੇ ਅਸੀਂ ਮੰਗ ਕਰਨ ਆਏ ਹੈਗੇ ਆ ਕਿ ਮਨਰੇਗਾ ਦੀ ਦਿਹਾੜੀ 700 ਰੁਪਏ ਕੀਤੀ ਜਾਵੇ, ਸਾਰੇ ਬਾਲਗ ਮੈਂਬਰਾਂ ਨੂੰ ਕੰਮ ਦਿੱਤਾ ਜਾਵੇ, ਜਿਹੜੇ ਢਹੇ ਮਕਾਨ ਨੇ, ਤਰੇੜਾਂ ਆਈਆਂ ਕੰਧਾਂ ਨੇ, ਉਹਨਾਂ ਦਾ ਮੁਆਵਜ਼ਾ ਫੌਰੀ ਤੌਰ ਤੇ ਦਿੱਤਾ ਜਾਵੇ। ਜੇਕਰ ਸਰਕਾਰ ਨੇ ਸਾਡੀਆਂ ਇਹ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਦੇ ਸਾਂਝੇ ਮੋਰਚੇ ਪੰਜਾਬ ਵੱਲੋਂ ਕੱਲ੍ਹ ਮੀਟਿੰਗ ਹੋਈ ਹੈ, ਉਹਦੇ ਵਿੱਚ 5 ਤੇ 6 ਜਨਵਰੀ ਨੂੰ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦਿੱਤੇ ਜਾਣੇ ਆ ਤੇ ਮਾਰਚ ਦੇ ਪਹਿਲੇ ਹਫ਼ਤੇ ਪੰਜਾਬ ਦੇ ਵਿੱਚ ਸੱਤਾਂ ਅੱਠਾਂ ਜਥੇਬੰਦੀਆਂ ਵੱਲੋਂ ਲਗਾਤਾਰ ਇੱਕ ਪੱਕਾ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲਾਇਆ ਜਾਊਗਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਮਜ਼ਦੂਰਾਂ ਦੇ ਵੱਲੋਂ ਕਿ ਜੇ ਉਹਨਾਂ ਨੇ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਉਹਨੂੰ ਮਜ਼ਦੂਰਾਂ ਦਾ ਜਿਹੜਾ ਰੋਹ ਆ, ਉਹਦਾ ਸਾਹਮਣਾ ਤਿਆਰ ਕਰਨ ਵਾਸਤੇ ਤਿਆਰ ਰਹਿਣ ਦੀ ਲੋੜ ਹੈ।